PB 31 Mansa ਦਾ ਨੰਬਰ ਆ।
ਹਾਂਜੀ,
ਸਾਰਾ ਜੈਨੂਅਨ ਟਰੈਕਟਰ ਆ ਇਹ। ਇਹਦੀ ਤਾਂ ਆਪਾਂ ਲਿਖ ਕੇ ਗਾਰੰਟੀ ਦੇ ਦਿਆਂਗੇ ਵੀ ਜੇ ਸਾਰਾ ਓਰੀਜਨਲ ਆ, ਲਿਖ ਕੇ ਜਮਾ
ਸਾਰਾ ਜੈਨੂਅਨ ਆ। ਠੀਕ ਹੈ, ਤਾਂ ਯਾਰ ਚੱਲੀ ਬਾਹਲਾ ਘੱਟ, 820 ਘੰਟੇ,
ਜਮਾ ਨਵਾਂ ਟਰੈਕਟਰ ਆ। ਕੰਡੀਸ਼ਨ ਦਾ ਵੀ ਦੇਖੋ, ਲਿਸ਼ਕਾ ਮਾਰਦਾ ਜਮਾ,
820 ਘੰਟੇ ਤੇ ਕੰਡੀਸ਼ਨ ਦਾ ਦੇਖੋ। ਇੰਜਨ ਉਂਜਨ ਤੇ ਸਮਾਰ ਕੇ ਕੈਮਰਾ ਮਾਰਦੇ, ਇੰਜਨ ਉਂਜਨ ਦਾ ਯਾਰ ਰੰਗ ਰੁੰਗ ਦਾ ਉਨੇ ਹੀ ਪਿਆ ਤੇ ਜਮੇ ਨਵਾਂ ਪਿਆ। 3 ਸਪੀਡ ਦੇ ਵਿੱਚ 22 ਮਾਡਲ।
ਲਿਸ਼ਕਾ ਮਾਰਦਾ ਲਿਸ਼ਕਾ ਬਾਈ। ਇਹਦਾ ਨਾਂ ਲੈ ਕੇ ਆਉਂਦਾ ਆਪਣੇ
ਹਾਂਜੀ,
7000 ਰੁਪਏ ਦੀ ਛੋਟ ਕਰ ਦਿਆਂਗੇ। ਹੋਰ ਦੱਸੋ।
ਲੈ ਵੀ ਯਾਰ 7 ਦੀ ਹੋਰ ਛੋੜ ਹੋ ਜੂ, 25 ਦਾ ਘਟਿਆ ਹੀ ਘਟਿਆ,
5 ਦੀ ਤੁਹਾਡੇ ਵਾਲੀ, ਤੁਹਾਡੇ ਦੇ ਨਾਂ ਦੀ 2000 ਮੇਰੇ ਵੱਲੋਂ।
2000 ਬਾਈ ਕੰਨੋਂ 25 30 32,000 ਰੁਪਇਆ ਮਾਨਤਾਨ ਹੋ ਜੂ 13 ਮਾਡਲ ਦੇ ਵਿੱਚੋਂ। 170 ਦਾ ਲੈ ਜਾਓ ਮਿੱਤਰੋ, 30,000 ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਚੱਕ ਲੈ ਜਾਓ। 5000 ਤੁਹਾਡੇ ਵਾਲਾ ਅਲੱਗ ਤੋਂ
ਲੱਗ ਤਾਂ ਲੈ ਵੀ ਮਿੱਤਰੋ 35 ਹੋ ਗਿਆ, ਤੇ ਘਟਾ ਲਿਓ ਆਪ ਕਿੰਨਾ ਘਟ ਗਿਆ।
ਖੁੱਲੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਹਰਮਨ। ਹਰਮਨ, ਹਾਲ ਚਾਲ ਕਿਵੇਂ ਆ ਪਹਿਲਾਂ ਤਾਂ?
ਠੀਕ ਆ ਬਾਈ, ਤੁਸੀਂ ਦੱਸੋ।
ਸਿਹਤਾਂ ਕਹਿਮਾ। ਤੇ ਟਰੈਕਟਰ ਕਿੰਨੇ ਕੁ ਹੁੰਦੇ ਆ ਆਪਣੇ ਕੋਲ?
ਹਾਂਜੀ ਹਾਂਜੀ। ਟਰੈਕਟਰ ਮੰਡੀ 'ਚ ਹੁੰਦੇ ਹੈਗੇ ਆਪਣੇ 20-25 ਟਰੈਕਟਰ।
20-25 ਟਰੈਕਟਰ।
ਹਾਂ, ਆਪਣੇ ਕੋਲ ਹੁੰਦੇ ਆ ਚਾਰ।
ਜਿਵੇਂ ਹੁਣ ਯਾਰ ਬੰਦਾ ਤੇਰੇ ਕੋਲ ਚੱਲ ਕੇ ਆ ਗਿਆ ਅੰਮ੍ਰਿਤਸਰ ਵਾਲੇ ਪਾਸੋਂ, ਮੋੜਦਾ ਤਾਂ ਨਹੀਂ ਖਾਲੀ?
ਹਾਂਜੀ ਹਾਂ, ਜਿਹੜੇ ਖਾਲੀ ਤਾਂ ਨਹੀਂ ਮੁੜਦਾ। ਜਿਹੜੇ ਬੰਦੇ ਨੂੰ ਵੱਡਾ ਚਾਹੀਦਾ ਟਰੈਕਟਰ, ਛੋਟਾ ਚਾਹੀਦਾ, 52 10 ਚਾਹੀਦਾ, ਜਿਵੇਂ ਅਰਜਨ ਸਪੈਸ਼ਲ ਐਡੀਸ਼ਨ 63, ਕੋਈ ਵੀ ਟਰੈਕਟਰ ਹੋਵੇ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ ਆ ਬਸ।
ਉਹ ਵੀ ਮਿਲ ਜੂ। ਹਾਂ, ਜਿੰਨੇ ਕੁ ਯਾਰ ਚੱਲਦੇ ਆ ਸਾਰੇ ਮਿਲ ਜਾਣਗੇ, ਸਾਰੇ ਹੀ ਮਿਲ ਜਾਣਗੇ ਮਿੱਤਰੋ। ਤੇ ਹੁਣ ਟਰੈਕਟਰ ਤੁਹਾਨੂੰ ਪਹਿਲਾਂ ਸਵਰਾਜ ਲਾਵਾਂਗੇ, ਇਧਰਲੇ ਪਾਸੇ ਲਾਈਨ ਚਲਾਈ ਖੜਾ ਸਵਰਾਜ, ਸੋਨਾਲੀਕਾ, ਬਹੁਤ ਟਰੈਕਟਰ ਦਿਖਾਉਣੇ ਆ, ਨਾਲ ਬਣੇ ਰਹੋ। ਤੇ ਹਰਮਨ ਇਹਦੇ ਬਾਰੇ ਦੇ ਜਾਣਕਾਰੀ, 2019 ਮਾਡਲ ਖੜਾ ਸਵਰਾਜ 855, ਕੀ ਗੱਲਬਾਤ ਆ ਇਹਦੀ ਤੇ ਦੱਸ ਹੁਣ।
3 ਸਪੀਡ ਆ ਬਾਈ, PB, ਹਾਂ PB 13 number ਦਾ ਹੈਗਾ।
ਅੱਛਾ, 3 speed ਆ, PB 13 number ਆ, 3 ਸਪੀਡ ਆ, ਟਾਇਰ ਲੱਗਿਆ ਅਗਲੇ ਜਹਾਜ਼ੀ ਤੇ ਮਗਰਲੇ ਟਾਇਰਾਂ ਦੀ ਆਪਾਂ ਗੱਲ ਕਰੀਏ BKT company ਦੇ ਟਾਇਰ ਲੱਗਿਆ। ਟਾਇਰ ਯਾਰ ਜਮੀ ਚੰਗੇ ਪਏ ਆ ਤੇ ਰੰਗ ਪੇਂਟ ਦਾ ਤਾਂ ਪੂਰੀ ਓਰੀਜਨਲ ਆ ਟਰੈਕਟਰ,
ਹਾਂ, 80 ਪੈਸੇ ਹੈਗੇ ਤੇ ਬਾਈ ਟਰੈਕਟਰ।
ਬਿਲਕੁਲ 80 ਪੈਸੇ ਟਾਇਰ ਪਏ।
ਹਾਂ, ਨੰਬਰ ਹੈਗਾ PB 13 Sangrur ਦਾ ਵੀਰੇ।
ਨੰਬਰ ਕਿੱਥੋਂ ਦਾ ਇਹਦਾ ਟਰੈਕਟਰ ਦਾ? PB 13 ਮਿੱਤਰੋ ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਜਿਵੇਂ ਕਹੀਏ ਸੰਗਰੂਰ ਏਰੀਏ ਦੀ ਸ਼ਾਨ ਵੀ ਆ ਯਾਰ, ਵਿਕਦਾ ਵੀ ਬਾਹਲਾ ਉੱਥੇ ਟਰੈਕਟਰ ਇਹ।
ਹਾਂਜੀ ਹਾਂਜੀ,
6,25,000 ਬਾਈ ਹਰਮਨ ਦੀ ਡਿਮਾਂਡ ਆ, ਕਿੰਨੇ ਦਾ ਦੇ ਦੇਗਾ ਇਹ ਦੱਸ, ਜਮਾ ਦੇਣ ਲੈਣਾ?
ਦੇ ਦਿਆਂਗੇ ਆਪਾਂ 5,90,000 ਦਾ।
5,90,000 ਦਾ ਲੈ ਜਾਓ ਮਿੱਤਰੋ, 35,000 ਮਾਨਤਾਨ ਹੋ ਜੂ।
ਕਨੋਪੀ ਕਨੂਪੀ ਸਾਰਾ ਕੁਝ ਨਾਲ ਆ ਵੀਰੇ।
ਸਾਰਾ ਕੁਝ ਨਾਲ ਆ, ਜੂ ਤਾਂ ਜਮੀ ਨਵਾਂ ਲੱਗਿਆ ਵਾ, ਛਤਰੀ ਸੁਤਰੀ ਲੱਗਦਾ ਯਾਰ, ਜਿਵੇਂ ਕਹੀਏ
ਹਾਂਜੀ ਹਾਂਜੀ, ਨਾਲ ਆ ਜੀ।
ਸਾਰੇ ਦੁੱਖ ਤੋੜ ਦਿੰਦਾ ਬਾਈ ਤੁਹਾਡੇ। ਅੱਗੇ ਆ ਗਿਆ ਫੇਰ ਸਵਰਾਜ 855, ਇਹ ਹੈਗਾ 22 ਮਾਡਲ। ਇਹ ਚੱਲਿਆ ਕਿੰਨਾ ਹੈਗਾ?
ਚੱਲਿਆ ਇਹ ਵੀਰੇ, ਦੇਖਿਓ ਮਾੜਾ ਜਿਹਾ,
ਜੇ ਆਪਾਂ ਮਿੱਤਰੋ ਇੱਧਰਲੇ ਪਾਸੇ ਆ ਜਾਂਦੇ ਆ, ਜਿਵੇਂ ਹਰਮਨ ਤਾਂ ਯਾਰ ਚੱਲੀ ਬਾਹਲਾ ਘੱਟ, 820 ਘੰਟੇ,
ਜਮਾ ਨਵਾਂ ਟਰੈਕਟਰ ਆ। ਕੰਡੀਸ਼ਨ ਦਾ ਵੀ ਦੇਖੋ, ਲਿਸ਼ਕਾ ਮਾਰਦਾ ਜਮਾ,
820 ਘੰਟੇ ਤੇ ਕੰਡੀਸ਼ਨ ਦਾ ਦੇਖੋ। ਇੰਜਨ ਉਂਜਨ ਤੇ ਸਮਾਰ ਕੇ ਕੈਮਰਾ ਮਾਰਦੇ, ਇੰਜਨ ਉਂਜਨ ਦਾ ਯਾਰ ਰੰਗ ਰੁੰਗ ਦਾ ਉਨੇ ਹੀ ਪਿਆ ਤੇ ਜਮੇ ਨਵਾਂ ਪਿਆ। 3 ਸਪੀਡ ਦੇ ਵਿੱਚ 22 ਮਾਡਲ।
ਲਿਸ਼ਕਾ ਮਾਰਦਾ ਲਿਸ਼ਕਾ ਬਾਈ।
ਇਹ ਤਾਂ ਜਰਾ ਹਰਮਨ ਆਪਾਂ ਐ ਕਹਿੰਦੇ ਆ, ਜੇ ਕੋਈ ਵੀਰ ਏਜੰਸੀ ਨੂੰ ਜਾਂਦਾ ਯਾਰ ਹਨਾ, ਰੁਕ ਜੇ ਹਰਮਨ ਨੂੰ ਦਵੇ ਮੌਕਾ, ਫਾਇਦਾ ਹੋ ਜੂ,
ਹਾਂ, ਫਾਇਦਾ ਹੋ ਜੂ, 3 ਲੱਖ ਰੁਪਏ ਦਾ ਫਾਇਦਾ ਹੋ ਜੂ ਬੰਦੇ ਦਾ।
ਪੂਰੀ ਫਾਇਦਾ ਹੋ ਜੂਗਾ। 22 ਮਾਡਲ 3 ਸਪੀਡ ਸਵਰਾਜ 855। ਤੇ ਪੁਰਾਣਾ ਸੱਚ ਵਿੱਚ ਕੱਟ ਲੇਗਾ?
ਪੁਰਾਣਾ ਹਾਂ ਕੱਟ ਲਾਂਗੇ, ਕੋਈ ਗੱਲ ਨੀ।
ਪੁਰਾਣਾ ਵੀ ਕੱਟ ਲੂ, ਲੋਨ ਵੀ ਕਰਵਾ ਦੂ ਯਾਰ।
ਹਾਂਜੀ ਹਾਂਜੀ,
7,62,000 ਡਿਮਾਂਡ ਆ, ਕਿੰਨੇ ਦਾ ਦੇਂਗਾ?
ਦੇ ਦਿਆਂਗੇ ਟਰੈਕਟਰ ਇਹ 7 ਲੱਖ ਤੇ ਆਪਾਂ 40,000 ਰੁਪਏ ਦਾ।
7 ਲੱਖ ਤੇ 40,000 ਰੁਪਏ ਦਾ ਲੈ ਜਿਓ।
ਇਹ ਵੀ ਸੰਗਰੂਰ ਨੰਬਰ ਦਾ ਵੀਰੇ, ਸਾਰਾ ਕੰਡੀਸ਼ਨ ਦਾ ਜੈਨੂਅਨ ਆ ਜਮਾ।
ਹਾਂਜੀ, ਇਹ ਵੀ ਸੰਗਰੂਰ ਨੰਬਰ ਆ।
ਹਾਂਜੀ
22,000 ਰੁਪਏ ਮਾਣ ਤਾਨ ਇਹਦੇ ਚ ਹੋ ਜੂ। ਅੱਗੇ ਇੱਕ ਹੋਰ ਆ ਗਿਆ ਸਵਰਾਜ 850, 13 ਮਾਡਲ, ਪਾਵਰ ਸਟੀਅਰਿੰਗ ਤੇ ਕੰਡੀਸ਼ਨ ਤਾਂ ਯਾਰ ਪੂਰੀ ਚੰਗੀ ਪਈ ਆ।
ਹਾਂਜੀ,
ਇੰਜਣ ਗੇਅਰ ਦਾ ਤੂੰ ਦੱਸ ਹਰਮਨ ਕਿਵੇਂ ਆ?
ਜਮਾ ਰੁਪਏ ਦਾ ਰੁਪਿਆ ਇੰਜਨ ਦਾ।
ਰੁਪਈਏ ਦਾ ਰੁਪਈਆ ਪਿਆ ਟਰੈਕਟਰ ਮਿੱਤਰੋ, ਤੇ ਸੋਹ ਦਾ ਰੰਗ ਪੇਂਟ ਸਾਰਾ ਨਾਲ ਦਾ। ਤੇ ਜਿਵੇਂ ਕਹਦੀ ਯਾਰ ਇਹ ਟਰੈਕਟਰ ਬਾਈ ਹਰਮਨ ਕੋਲ ਜਿੰਨੇ ਖੜਿਆ ਯਾਰ ਜਮਾ ਸਿੱਧੇ ਕਿਸਾਨਾਂ ਤੋਂ ਆਏ ਵੇ ਆ।
ਹਾਂਜੀ, ਇਹਦੇ ਮਗਰਿਆੜ ਜ਼ਰੂਰ ਪੇਂਟ ਆ, ਆਪਾਂ ਦੱਸ ਦਈਏ ਬੰਦਿਆਂ ਨੂੰ ਮਗਰਿਆੜ ਪੇਂਟ ਆ, ਬਾਕੀ ਸਾਰਾ ਟਰੈਕਟਰ ਜੈਨੂਅਨ ਆ,
ਠੀਕ ਹੈ, ਹਾਂਜੀ, ਸਾਰਾ ਟਰੈਕਟਰ ਜੈਨੂਅਨ ਆ ਤੇ ਡੰਡਾ ਡੁੰਡਾ ਫੱਟੀ ਸਾਰਾ ਕੁਝ ਹੈਗਾ ਨਾਲ।
ਜਮਾ ਨਾਲ ਕੰਪਨੀ ਵਾਲਾ, ਰੇ ਨਾਲ ਓਰੀਜਨਲ ਜਮਾ।
ਲੈ ਵੀ ਮਿੱਤਰੋ, ਸਾਰਾ ਕੁਝ ਤੁਹਾਨੂੰ ਨਾਲ ਹੀ ਮਿਲ ਜੂ ਯਾਰ ਓਰੀਜਨਲ।
ਹਾਂਜੀ ਹਾਂਜੀ ਹਾਂਜੀ,
13 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ, PB03
ਬਠਿੰਡੇ ਦਾ ਨੰਬਰ ਆ ਆਪਣਾ PV03।
ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। 4 ਲੱਖ ਤੇ 75,000 ਡਿਮਾਂਡ ਆ, ਕਿੰਨੇ ਦਾ ਦੇਂਗਾ?
4 ਲੱਖ ਤੇ 4.5 ਦਾ ਦੇ ਦਿਆਂਗੇ ਜੇ ਕੋਈ ਆਪਣੇ ਬਾਈ ਦੀ ਵੱਡਾ ਭਰਾ ਹੀ ਆਪਣਾ, ਜੇ ਕੋਈ ਇਹਦਾ ਨਾਂ ਲੈ ਕੇ ਆਉਂਦਾ ਆਪਣੇ
75,000। ਹਾਂਜੀ ਹਾਂਜੀ,
7000 ਰੁਪਏ ਦੀ ਛੋਟ ਕਰ ਦਿਆਂਗੇ। ਹੋਰ ਦੱਸੋ,
ਲੈ ਵੀ ਯਾਰ 7 ਦੀ ਹੋਰ ਛੋੜ ਹੋ ਜੂ, 25 ਦਾ ਘਟਿਆ ਹੀ ਘਟਿਆ,
5 ਦੀ ਤੁਹਾਡੇ ਵਾਲੀ, ਤੁਹਾਡੇ ਦੇ ਨਾਂ ਦੀ, 2000 ਮੇਰੇ ਵੱਲੋਂ।
2000 ਬਾਈ ਕੰਨੋਂ 25 30 32,000 ਰੁਪਇਆ ਮਾਣ ਤਾਨ ਹੋ ਜੂ 13 ਮਾਡਲ ਦੇ ਵਿੱਚੋਂ।
ਹਾਂਜੀ
ਨਾਲ ਬਣੇ ਰਹੋ ਕਿ ਨਾ ਟਰੈਕਟਰ ਤੁਹਾਨੂੰ ਬਹੁਤ ਚੰਗੇ ਦਿਖਾ ਰਹੇ ਆ। 21 ਮਾਡਲ ਆ ਗਿਆ ਤੇ ਬਹੁਤ ਵੀਰ ਕਹਿੰਦੇ ਹੁੰਦੇ HR ਦਿਖਾਈ ਜਾਂਦਾ, ਤਾਂ ਸਾਰੀ ਪੰਜਾਬ ਨੰਬਰ ਆ। ਮੇਲਾ ਲੁੱਟਣ ਵਾਲਾ ਕੰਮ ਆ। 21 ਮਾਡਲ ਆ ਗਿਆ DI 750 Sikandar ਤੇ ਕੰਡੀਸ਼ਨ ਦਾ ਪੂਰੀ ਚੰਗਾ ਪਿਆ ਤੇ ਕੈਮਰਾ ਮਾਰਦੇ, ਰੰਗ ਰੁੰਗ ਦਾ ਤਾਂ ਸਾਰਾ ਓਰੀਜਨਲ ਹੀ ਆ।
ਬਾਈ, ਜਿਹੜਾ ਇਹ ਟਰੈਡ ਆ ਨਾ ਸੋਨਾਲੀਕਾ 750 ਵਾਲਾ, 55 ਕੈਟਾਗਰੀ ਵਾਲਾ ਇਹ 2000।
ਹਾਂਜੀ, ਮਾਨਸਾ ਦਾ ਨੰਬਰ ਆ।
ਹਾਂਜੀ, PB 31 Mansa ਦਾ ਨੰਬਰ ਆ, ਸਾਰਾ ਜੈਨੂਅਨ ਟਰੈਡ ਆ ਇਹ।
ਹਾਂਜੀ,
ਇਹਦੀ ਤਾਂ ਆਪਾਂ ਲਿਖ ਕੇ ਗਾਰੰਟੀ ਦੇ ਦਿਆਂਗੇ ਵੀ ਜੇ ਸਾਰਾ ਰੀਜਨਲ ਆ, ਲਿਖ ਕੇ ਜਮਾ।
ਸਾਰਾ ਜੈਨੂਅਨ ਆ। ਠੀਕ ਹੈ, ਲਿਖ ਕੇ ਗਾਰੰਟੀ ਲੈ ਜਾਓ ਆ ਟਰੈਕਟਰ ਦੀ।
ਪਿਛਲੇ ਜੇਕੇ ਦੇ ਨਵੇਂ ਆ 14 ਵਾਲੇ, ਠੀਕ ਆ, ਬਿੱਲ ਮਿਲ ਜੂਗਾ।
ਠੀਕ ਹੈ, ਉਹਨਾਂ ਦਾ ਬਿੱਲ ਮਿਲ ਜੂ ਯਾਰ।
21 ਮਾਡਲ ਆ, 4.75 ਲੱਖ ਦਾ ਲੋਨ ਹੋ ਜੂ ਵੀਰੇ ਇਸ ਤੇ।
21 ਮਾਡਲ ਆ, 572 ਡਿਮਾਂਡ ਆ, ਕਿੰਨੇ ਦਾ ਦੇਗਾ?
5 ਲੱਖ ਤੇ 35,000 ਦਾ ਦੇ ਦਿਆਂਗੇ। ਹੋਰ ਦੱਸੋ।
535 ਦਾ 37,000 ਰੁਪਇਆ ਮਾਣ ਤਾਨ ਹੋ ਜੂ। ਤੇ ਆਹ ਤਾਂ ਯਾਰ ਪੂਰੀ ਸ਼ੌਂਕ ਨਾਲ ਰੱਖਿਆ ਟਰੈਕਟਰ ਆ। ਕਿੰਨਾ ਮਾਡਲ ਆ ਇਹ?
ਇਹ ਮਾਡਲ ਹੈਗਾ 2022,
22 ਮਾਡਲ ਆ, ਟਾਇਰ ਲੱਗਿਆ ਜਹਾਜੀ ਤੇ ਜਿਵੇਂ ਕਹਦੀਏ ਖੜਾ ਟਰੈਕਟਰ ਮਿੱਤਰੋ, ਜੱਚਦਾ ਹੈਗਾ, ਦੂਰੋਂ ਅੱਖ ਖੜਦੀ ਆ ਬੰਦੇ ਦੀ ਦੇਖ ਕੇ ਟਰੈਕਟਰ।
ਜਮਾ ਰੁਪਏ ਦਾ ਰੁਪਿਆ ਇੰਜਨ ਗੇਅਰ ਦਾ, ਇੰਨਾ ਸਾਫ਼ ਟਰੈਕ ਆ।
ਠੀਕ ਹੈ, ਕਨੋਪੀ ਲੱਗੀ ਵੀ ਆ, ਕਨੋਪੀ ਲੱਗੀ ਵੀ ਆ।
ਹਾਂਜੀ ਹਾਂਜੀ,
ਇੰਜਨ ਗੇਅਰ ਦਾ ਯਾਰ ਪੂਰੇ ਚੰਗਾ ਟਰੈਕਟਰ ਪਿਆ। ਕੈਮਰਾ ਚਾਰੇ ਪਾਸੇ ਘੁਮਾ ਦੇ, ਡਬਲ ਡਿਸਟ੍ਰੀਬਿਊਟਰ, ਜਿਵੇਂ ਕਹਦੀਏ ਸਾਈਡ ਕਲੱਚ, 22 ਮਾਡਲ, 3 ਸਪੀਡ।
16 ਵਾਲੇ ਬਜਰਾ ਸੁਪਰ ਦੇ ਟਾਇਰ ਆ, 85 ਪੈਸੇ ਟਾਇਰ ਆ, 80 ਕਵਾਂਗੇ ਆਪਾਂ।
ਹਾਂਜੀ, 85 ਪੈਸੇ ਟਾਇਰ ਆ, 80 ਕਵਾਂਗੇ, ਅਗਲੇ ਵੀ ਪੂਰੀ ਪਏ ਆ।
ਹਾਂਜੀ, ਮੂਰਲੇ MRF ਦੇ ਨਵੇਂ ਆ 9 16 ਦੇ,
ਆ ਵੀ MRF ਦੇ ਪਏ ਵਾ ਮਿੱਤਰੋ, ਸ਼ੌਂਕ ਨਾਲ ਜਿਵੇਂ ਕਹਦੀਏ ਟਾਇਰ ਪੈਂਦੇ ਆ ਇਹ।
ਤੇ ਇਹ ਵੀ ਮਾਨਸਾ ਦਾ PB 31।
ਤੇ ਇਹਦਾ 7 ਲੱਖ ਪੂਰਾ ਲਿਖੀ ਬੈਠਾ ਨਾਲ।
ਹਾਂ।
ਕਿੰਨੇ ਦਾ ਦੇਂਗਾ?
ਤੁਸੀਂ ਦੱਸ ਦਿਓ ਕਿੰਨੇ ਦਾ ਦਈਏ।
7 ਲੱਖ ਪੂਰਾ ਲਿਖਿਆ, 680, ਬਾਕੀ ਤੂੰ ਦੱਸ ਹੁਣ, ਸਾਡੇ ਵਾਲਾ ਤਾਂ ਹੋ ਗਿਆ।
670 ਦਾ।
6 ਲੱਖ 70 ਦਾ ਲੈ ਜਾਓ ਮਿੱਤਰੋ, 30,000 ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਚੱਕ ਲੈ ਜਾਓ। 5000 ਤੁਹਾਡੇ ਵਾਲਾ ਅਲੱਗ ਤੋਂ
ਲੱਗ ਤਾਂ ਲੈ ਵੀ ਮਿੱਤਰੋ, 35 ਹੋ ਗਿਆ, ਤੇ ਘਟਾ ਲਿਓ ਆਪ, ਕਿੰਨਾ ਘਟ ਗਿਆ ਉਹ ਤੋਂ।
ਖੁੱਲੇ।
ਅੱਗੇ 963 ਆ ਗਿਆ, ਇਹ ਕਿੰਨਾ ਮਾਡਲ ਆ?
ਇਹ 19 ਮਾਡਲ ਆ।
19 ਮਾਡਲ ਆ ਤੇ ਟਾਇਰ ਨਾਲ ਦੇ ਨੇ।
ਟਾਇਰ ਹੈਗੇ ਇਹਦੇ ਨਾਲ ਦੇ, 80 ਪੈਸੇ ਟਾਇਰ ਆ।
ਹਾਂਜੀ, ਨੰਬਰ ਪੰਜਾਬ।
ਨੰਬਰ ਪੰਜਾਬ ਦਾ ਇਹ ਵੀ। ਹਾਂ, ਬਠਿੰਡੇ ਦਾ ਨੰਬਰ ਆ।
ਕਿਆ ਬਾਤ ਆ ਯਾਰ, ਪੰਜਾਬ ਨੰਬਰ,
ਆਪਣੇ ਕੋਲ ਮਾਨਸਾ ਦਾ ਹੁੰਦਾ, ਬਠਿੰਡੇ ਦਾ ਹੁੰਦਾ, ਮੰਨ ਲਾ ਹਾਂ ਸੰਗਰੂਰ ਦਾ ਹੁੰਦਾ।
ਸੰਗਰੂਰ ਆ,
ਇਹ ਤਿੰਨ ਚਾਰ ਜ਼ਿਲ੍ਹੇ ਜੇ ਲੋਕਲ ਜੇ ਮੰਨੋ।
ਨੇੜੇ ਨੇੜੇ ਜ਼ਿਲ੍ਹੇ ਨੇ। ਲੋਕਲ ਜੇ ਨੰਬਰ ਟਰੈਕਟਰ ਲੈਣੇ ਆ ਯਾਰ, ਨੰਬਰ ਲੱਗ ਗਿਆ ਤੁਹਾਡਾ, ਉੱਤੇ ਲਾਤਾ, ਚੱਕ ਕੇ ਲਾ ਲਿਓ।
ਹਾਂ, ਹੁੰਦੇ ਪੰਜਾਬ ਨੰਬਰ ਆ, ਜਮਾਂ ਜੈਨੂਅਨ ਕੰਡੀਸ਼ਨ ਵਾਲੇ ਵੀਰੇ।
ਠੀਕ ਹੈ, 19 ਮਾਡਲ ਆ, PB03 number ਆ ਬਠਿੰਡੇ ਦਾ ਤੇ ਡਿਮਾਂਡ ਹੈਗੀ 80,25,000।
ਹਾਂਜੀ ਹਾਂਜੀ,
ਕਿੰਨੇ ਦਾ ਦੇਂਗਾ?
595 ਦਾ ਦੇ ਦਿਆਂਗੇ।
595 ਦਾ, 30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਤੇ ਸਾਰਾ ਜੈਨੂਇਨ ਹੀ ਪਿਆ ਟਰੈਕਟਰ।
ਹਾਂ, ਕਨੋਪੀ ਕਨੂਪੀ ਨਾਲ ਆ ਵੀਰੇ ਇਹਦੇ ਵੀ।
ਠੀਕ ਹੈ, ਸਾਰਾ ਕੁਝ ਨਾਲ ਆ। ਤੇ ਆਹ ਹੌਲੈਂਡ ਦੱਸ ਕਿੰਨਾ ਮਾਡਲ ਆ ਹੁਣ?
ਹਾਂਜੀ ਹਾਂਜੀ, ਹਾਲੈਂਡ ਹੈਗਾ 17 ਮਾਡਲ।
17 ਮਾਡਲ ਆ ਤੇ ਟਾਇਰਾਂ ਤੇ ਕੈਮਰਾ ਮਾਰਦੀ ਯਾਰ, ਟਾਇਰ ਤਾਂ ਪੂਰੀ ਚੰਗੇ ਪਏ ਆ ਅਗਲੇ।
ਹਾਂ, 90 ਮੂਹਰਲੇ ਨਾਲ ਦੇ ਆ, ਪਿਛਲੇ ਦੁਬਾਰੀ ਦੇ ਆ, 90 ਪੈਸੇ ਟਾਇਰ ਹੈ।
ਹਾਂਜੀ ਹਾਂਜੀ ਹਾਂਜੀ, ਪਿਛਲੇ ਦੁਬਾਰੇ ਦੇ ਆ 90 ਪੈਸੇ।
ਜਮਾ ਜੈਨੂਅਨ ਕੰਡੀਸ਼ਨ ਦਾ ਇਹ ਵੀ।
ਠੀਕ ਹੈ, ਮਾਡਲ ਕਿੰਨਾ ਦੱਸਿਆ?
ਮਾਡਲ ਹੈਗਾ 17।
17 ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਨਾਲ ਫਾਈਬਰ ਹੁੱਡ ਵੀ ਆਹ ਹਾਲੈਂਡ ਵਾਲਾ ਰੇ ਨਾਲ CNH ਦਾ।
ਠੀਕ ਹੈ,
ਕੋਈ ਇਹ ਛੱਡਦਾ ਨਹੀਂ, ਇਹ ਵੀ 40,000 ਦਾ ਲੱਗਦਾ। ਦੂਜੇ ਦਾ ਲੱਗ ਜਾਂਦੇ 5-7 ਹਜ਼ਾਰ ਦੇ, ਇਹਦਾ 40,000 ਦਾ ਲੱਗਦਾ। ਇਹ ਵੀ ਨਾਲ ਆ ਇਹਦੇ, ਇਹ ਵੀ ਨਾਲ ਆ ਇਹਦੇ।
ਕੁਆਲਿਟੀ ਦੀ ਬੜਾ ਫਰਕ ਆ ਇਹਦਾ, ਸਾਰਾ ਕੁਝ ਨਾਲ ਆ। 17 ਮਾਡਲ ਆ, ਡਿਮਾਂਡ ਹੈਗੀ 80 35, ਨੰਬਰ 50 ਵੀ ਆ।
ਬਠਿੰਡੇ ਦਾ ਨੰਬਰ।
ਠੀਕ ਹੈ, ਬਠਿੰਡੇ ਦਾ ਨੰਬਰ ਆ, 635 ਡਿਮਾਂਡ ਆ। ਹਾਂ ਨਾਲ ਆ ਰੇਟ
ਪੂਰੇ ਦਾ ਦੇ ਦਾਂਗੇ, 6 ਦਾ।
ਪੂਰੇ 6 ਦਾ ਲੈ ਜਾਓ ਯਾਰ।
ਹਾਂਜੀ,
ਤੇ ਹੁਣ ਐ ਦੱਸ ਨੰਬਰ ਕਿੰਨਾ ਤੇਰਾ ਹਰਮਨ?
ਨੰਬਰ ਹੈਗਾ ਆਪਣਾ 79735 76412, 79735 76412।
79735 76412, ਬਾਈ ਦਾ ਨਾਮ ਹੈਗਾ ਹਰਮਨ। ਤੇ ਆਹ ਮੰਡੀ ਨੰਬਰ ਕਿੰਨਾ ਆਪਣਾ, ਪਲਾਟ ਨੰਬਰ ਕਿੱਥੇ ਜੇ ਮਿਲਣ ਬੰਦੇ ਤੈਨੂੰ?
ਪਲਾਟ ਨੰਬਰ ਆਪਣਾ ਮੋੜ ਕੰਨੀ ਤੋਂ ਜਦੋਂ ਆਉਣੇ ਆ, ਪਹਿਲਾ ਪਲਾਟ ਹੀ ਆਪਣਾ।
ਹਾਂਜੀ, ਠੀਕ ਹੈ,
ਪਿੰਡ ਆਪਣਾ ਹੈਗਾ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ ਆਪਣਾ।
ਠੀਕ ਹੈ, ਬੁੱਧਵਾਰ ਨੂੰ ਇੱਥੇ ਮਿਲਦੇ ਆ, ਉਹ ਤੋਂ ਬਿਨਾਂ ਭਾਈ ਬਖਤੌਰ ਆ।
ਹਾਂਜੀ ਹਾਂਜੀ, ਕੋਈ ਹਾਂਜੀ, ਕਿਸੇ ਵੀਰ ਨੇ ਲੋਨ ਕਰਵਾਉਣਾ, ਜਿਵੇਂ ਕੋਈ ਵੀ ਟਰੈਕਟਰ ਲੈਣਾ, ਵੱਡਾ ਛੋਟਾ, ਕੋਈ ਵਿੱਚ ਕਟਾ ਕੇ ਲੈ ਕੇ ਜਾਣਾ, ਆਪਾਂ ਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਆ, ਜਦੋਂ ਮਰਜ਼ੀ।
ਬਾਕੀ ਨੰਬਰ ਲਾ ਲਿਓ ਯਾਰ। ਹਾਂਜੀ, ਠੀਕ ਹੈ, ਠੀਕ ਹੈ, ਤੇ ਜਦੋਂ ਮਰਜ਼ੀ ਚੱਕ ਕੇ ਲਾ ਲਿਓ ਫੋਨ ਮਿੱਤਰੋ। ਨੰਬਰ ਲਾਤਾ ਬਾਈ ਹਰਮਨ ਦਾ ਸਕਰੀਨ ਤੇ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਹਰਮਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੱਡੇ ਵੀਰ।